ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਇੱਕ 25 ਕੁ ਸਾਲ ਦੀ ਨੌਜਵਾਨ ਔਰਤ, ਜਿਹੜੀ ਕਿ ਕਾਫੀ ਸੋਹਣੀ ਸੁਨੱਖੀ, ਇੱਕ ਪਾਰਕ ਦੇ ਵਿੱਚ ਆਉਂਦੀ ਹੈ। ਕਿਸੇ ਵੱਡੇ ਸ਼ਹਿਰ ਦਾ ਇੱਕ ਪਾਰਕ ਹੈ। ਪਾਰਕ ਦੇ ਵਿੱਚ ਆ ਕੇ ਉਹ ਹਰ ਰੋਜ਼ ਬ੍ਰੈਡ ਤੇ ਦੁੱਧ ਉੱਥੇ ਮਿੱਟੀ ਦੇ ਭਾਂਡੇ ਰੱਖੇ ਹੋਏ ਹੈ, ਉਹਨਾਂ ਦੇ ਵਿੱਚ ਪਾਉਂਦੀ ਹੈ। ਉੱਥੇ ਕੁਝ ਕੁੱਤੇ ਹੁੰਦੇ ਹੈ, ਉਹ ਬ੍ਰੈਡ ਖਾ ਲੈਂਦੇ ਹੈ ਤੇ ਦੁੱਧ ਪੀ ਲੈਂਦੇ ਹੈ। ਇਸ ਤਰ੍ਹਾਂ ਉਹ 25 ਸਾਲਾ ਔਰਤ ਸ਼ਾਮ ਨੂੰ 4 ਕੁ ਵਜੇ ਪਾਰਕ ਦੇ ਵਿੱਚ ਆਉਂਦੀ ਹੈ ਅਤੇ ਰੋਜ਼ ਕੁੱਤਿਆਂ ਨੂੰ ਬ੍ਰੈਡ ਤੇ ਦੁੱਧ ਪਾ ਕੇ ਜਾਂਦੀ ਹੈ। ਫਿਰ ਉਹ ਉਸ ਤੋਂ ਬਾਅਦ ਪਾਰਕ ਦਾ ਗੇੜਾ ਲਾਉਂਦੀ ਹੈ ਤੇ ਇੱਕ ਦਰਖਤ ਦੇ ਹੇਠਾਂ ਇੱਕ ਬੈਂਚ ਦੇ ਉੱਪਰ ਬਹਿ ਜਾਂਦੀ ਹੈ, ਫੋਨ 'ਤੇ ਗੱਲਬਾਤ ਕਰਦੀ ਹੈ ਤੇ ਫਿਰ ਚਲੀ ਜਾਂਦੀ ਹੈ। ਉਹਨੂੰ ਆਉਂਦੀ ਨੂੰ ਤਕਰੀਬਨ ਇੱਕ ਮਹੀਨੇ ਦਾ ਸਮਾਂ ਹੋ ਗਿਆ ਸੀ। ਹੁਣ ਪਿਛਲੇ ਇੱਕ ਹਫ਼ਤੇ ਤੋਂ ਉਸੇ ਪਾਰਕ ਦੇ ਵਿੱਚ ਇੱਕ ਨੌਜਵਾਨ ਮੁੰਡਾ, ਜਿਹਦੀ ਉਮਰ ਤਕਰੀਬਨ 22 ਕੁ ਸਾਲ ਦੀ ਹੈ, ਜਿਹੜਾ ਕਿ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਉੱਥੇ ਬੈਠਾ ਹੁੰਦਾ ਹੈ, ਉਹ ਉਸ ਸੋਹਣੀ ਸੁਨੱਖੀ ਮੁਟਿਆਰ ਜਵਾਨ ਕੁੜੀ ਨੂੰ ਵੇਖਦਾ ਹੈ। ਉਹਨੂੰ ਵੇਖਦਾ, ਉਹਦੇ 'ਤੇ ਰੂਟੀਨ 'ਤੇ ਨਿਗਾਹ ਰੱਖਦਾ ਹੈ। ਹਰ ਰੋਜ਼ ਵੇਖਦਿਆਂ ਵੇਖਦਿਆਂ ਇੱਕ ਦਿਨ ਜਦੋਂ ਉਹ ਔਰਤ ਆਈ, ਉਹਨੇ ਕੁੱਤਿਆਂ ਨੂੰ ਬ੍ਰੈਡ ਪਾਏ ਤੇ ਦੁੱਧ ਪਾਇਆ, ਤਾਂ ਉਹ ਨੌਜਵਾਨ ਮੁੰਡਾ ਉਹਦੇ ਕੋਲ ਜਾਂਦਾ ਹੈ ਅਤੇ ਉਹਨੂੰ ਕਹਿੰਦਾ ਹੈ ਕਿ ਮੇਮ ਸਾਹਿਬ, ਮੈਨੂੰ ਵੀ ਬ੍ਰੈਡ ਤੇ ਦੁੱਧ ਚਾਹੀਦਾ ਹੈ। ਉਹ ਹੱਸ ਕੇ ਕਹਿੰਦੀ ਹੈ, ਇਹ ਬ੍ਰੈਡ ਤੇ ਦੁੱਧ ਤਾਂ ਮੈਂ ਕੁੱਤਿਆਂ ਲਈ ਲੈ ਕੇ ਆਈ ਹਾਂ, ਇਨਸਾਨਾਂ ਲਈ ਨਹੀਂ। ਉਹ ਕਹਿੰਦਾ ਹੈ, ਇਨਸਾਨ ਵੀ ਤਾਂ ਬ੍ਰੈਡ ਖਾ ਸਕਦੇ ਹਨ ਤੇ ਦੁੱਧ ਪੀ ਸਕਦੇ ਨੇ। ਉਹ ਕਹਿੰਦੀ, ਠੀਕ ਹੈ, ਪਰ ਇਹ ਤੁਹਾਡੇ ਲਈ ਨਹੀਂ ਹੈਗੇ। ਉਹ ਕਹਿਣ ਲੱਗਿਆ, ਪਲੀਜ਼ ਇਸ ਤਰ੍ਹਾਂ ਨਾ ਕਰੋ, ਮੈਨੂੰ ਦੋ ਬ੍ਰੈਡ ਤੇ ਥੋੜ੍ਹਾ ਜਿਹਾ ਦੁੱਧ ਦੇ ਦਿਓ। ਉਹ ਔਰਤ ਪੁੱਛਣ ਲੱਗੀ, ਕਿਉਂ, ਕੀ ਕਾਰਨ ਹੈ? ਉਹ ਨੌਜਵਾਨ ਮੁੰਡਾ ਕਹਿੰਦਾ, ਭੁੱਖ ਲੱਗੀ ਹੈ ਤਾਂ ਹੀ ਮੰਗ ਰਿਹਾ ਹਾਂ। ਉਹ ਕਹਿਣ ਲੱਗੀ, ਚੱਲ ਕੋਈ ਨਹੀਂ, ਜੇ ਤੈਨੂੰ ਭੁੱਖ ਲੱਗੀ ਹੈ, ਇਹ ਤਾਂ ਕੁੱਤਿਆਂ ਲਈ ਹੈ, ਇਹਨਾਂ ਦੀ ਤਾਂ ਡੇਟ ਐਕਸਪਾਇਰ ਹੋਈ ਹੈ, ਕੱਲ੍ਹ ਤੱਕ ਦੀ ਹੀ ਸੀ। ਜਾਨਵਰਾਂ ਲਈ ਤਾਂ ਇੱਕ ਦੋ ਦਿਨਾਂ ਲਈ ਚੱਲ ਜਾਂਦੇ ਹੈ, ਪਰ ਤੁਸੀਂ ਇਨਸਾਨ ਹੋ, ਇਨਸਾਨ ਨੂੰ ਕਦੇ ਵੀ ਐਕਸਪਾਇਰ ਚੀਜ਼ ਨਹੀਂ ਖਾਣੀ ਚਾਹੀਦੀ। ਉਹ ਮੁੰਡਾ ਕਹਿਣ ਲੱਗਿਆ, ਮੈਨੂੰ ਕੋਈ ਮਤਲਬ ਨਹੀਂ ਹੈਗਾ ਐਕਸਪਾਇਰ ਦਾ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਉਹ ਔਰਤ ਪੁੱਛਣ ਲੱਗੀ, ਤੇਰਾ ਨਾਮ ਕੀ ਹੈ? ਉਹ ਕਹਿਣ ਲੱਗਿਆ, ਮੇਰਾ ਨਾਮ ਰੋਹਨ ਹੈ। ਉਹ ਔਰਤ ਕਹਿਣ ਲੱਗੀ, ਇੱਕ ਮਿੰਟ ਤੁਸੀਂ ਇੱਥੇ ਬੈਠੋ। ਉਹਨੂੰ ਬੈਂਚ 'ਤੇ ਬਿਠਾ ਕੇ ਚਲੀ ਜਾਂਦੀ ਹੈ ਤੇ ਨਾਲ ਹੀ ਇੱਕ ਦੁਕਾਨ ਹੁੰਦੀ ਹੈ, ਵਧੀਆ ਰੈਸਟੋਰੈਂਟ ਟਾਈਪ, ਉੱਥੇ ਪਕੌੜੇ ਤੇ ਚਾਹ ਲੈ ਕੇ ਆਉਂਦੀ ਹੈ। ਚਾਹ ਲਿਆ ਕੇ ਉਹਨੂੰ ਕਹਿੰਦੀ ਹੈ ਕਿ ਤੁਸੀਂ ਆਹ ਲਓ।
ਖਾ ਲਓ। ਚਾਹ ਤੇ ਪਕੌੜੇ ਵੇਖ ਕੇ ਉਹ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਉਹਦਾ ਧੰਨਵਾਦ ਕਰਦਾ ਹੈ। ਉਹ ਉਹਨੂੰ ਕਹਿੰਦਾ ਹੈ, thank you ma'am. ਉਹ ਕਹਿੰਦੀ, thank you ਵਾਲੀ ਕੋਈ ਗੱਲ ਨਹੀਂ ਹੈ। ਉਹ ਵੀ ਕਹਿੰਦਾ ਹੈ, ਮੇਮ ਸਾਹਿਬ, ਤੁਹਾਡਾ ਨਾਮ ਕੀ ਹੈ? ਉਹ ਕਹਿੰਦੀ ਹੈ ਕਿ ਮੇਰਾ ਨਾਮ ਰੇਖਾ ਹੈ। ਰੋਹਨ ਰੇਖਾ ਨੂੰ ਕਹਿੰਦਾ ਹੈ ਕਿ ਤੁਸੀਂ ਮੇਰੇ ਲਈ ਇੱਕ ਫਰਿਸ਼ਤੇ ਹੀ ਹੋ, ਤੁਸੀਂ ਮੈਨੂੰ ਇੰਨਾ ਸਨਮਾਨ ਦਿੱਤਾ, ਮੇਰੇ ਬ੍ਰੈਡ ਮੰਗਣ 'ਤੇ ਤੁਸੀਂ ਮੈਨੂੰ ਪਨੀਰ ਦੇ ਪਕੌੜੇ ਦਿੱਤੇ। ਰੇਖਾ ਕਹਿਣ ਲੱਗੀ ਕਿ ਨਹੀਂ, ਹਰ ਇੱਕ ਇਨਸਾਨ ਆਪਣੀ ਕਿਸਮਤ ਦਾ ਹੀ ਖਾਂਦਾ ਹੈ, ਮੈਂ ਕੌਣ ਹੁੰਦੀ ਹਾਂ ਤੁਹਾਨੂੰ ਪਨੀਰ ਦੇ ਪਕੌੜੇ ਖਵਾਉਣ ਵਾਲੀ, ਇਹ ਤਾਂ ਤੁਹਾਡੀ ਕਿਸਮਤ ਦੇ ਵਿੱਚ ਲਿਖੇ ਹੋਏ ਸੀ। ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਤੇ ਉਹ ਕਹਿੰਦੀ ਹੈ, ਠੀਕ ਹੈ, ਮੇਰਾ ਘਰ ਜਾਣ ਦਾ ਸਮਾਂ ਹੋ ਗਿਆ, ਮੈਂ ਚੱਲਦੀ ਹਾਂ। ਉਹ ਅਗਲੇ ਦਿਨ ਫੇਰ ਰੋਹਨ ਉੱਥੇ ਬੈਠਾ ਇੰਤਜ਼ਾਰ ਕਰਦਾ। ਰੇਖਾ ਉਸੇ ਟਾਈਮ 'ਤੇ ਹੀ ਪਹੁੰਚ ਜਾਂਦੀ ਹੈ। ਉਹ ਬ੍ਰੈਡ ਤੇ ਦੁੱਧ ਕੁੱਤਿਆਂ ਨੂੰ ਪਾਉਂਦੀ ਹੈ ਤੇ ਅੱਜ ਉਹ ਪਹਿਲਾਂ ਤੋਂ ਹੀ ਨਾਲ ਇੱਕ ਲਿਫਾਫਾ ਹੋਰ ਲੈ ਕੇ ਆਈ ਸੀ। ਉਹਦੇ ਵਿੱਚ ਪਰੌਂਠੇ ਸੀ ਤੇ ਨਾਲ ਉਹਨਾਂ ਦੇ ਸਬਜ਼ੀ ਸੀ। ਜਦੋਂ ਰੋਹਨ ਉਹਦੇ ਕੋਲ ਆਉਂਦਾ ਹੈ, ਉਹ ਬਿਨਾਂ ਮੰਗੇ ਹੀ ਰੋਹਨ ਨੂੰ ਉਹ ਲਿਫਾਫਾ ਦਿੰਦੀ ਹੈ ਤੇ ਰੋਹਨ ਕਹਿੰਦਾ ਹੈ ਕਿ ਅੱਜ ਤਾਂ ਮੈਂ ਕੁਝ ਖਾਣ ਨੂੰ ਨਹੀਂ ਮੰਗਿਆ। ਉਹ ਕਹਿੰਦੀ, ਮੈਨੂੰ ਪਤਾ ਹੈ ਤੈਨੂੰ ਭੁੱਖ ਲੱਗੀ ਹੋਵੇਗੀ, ਅੱਜ ਤਾਂ ਮੈਂ ਸਪੈਸ਼ਲ ਤੁਹਾਡੇ ਲਈ ਪਰੌਂਠੇ ਬਣਾ ਕੇ ਲਿਆਈ ਹਾਂ। ਰੋਹਨ ਪਰੌਂਠੇ ਵੇਖ ਕੇ ਖੁਸ਼ ਹੋ ਜਾਂਦਾ ਹੈ ਤੇ ਧੰਨਵਾਦ ਕਰਦਾ ਹੈ। ਉਹ ਰੇਖਾ ਨੂੰ ਕਹਿੰਦਾ ਹੈ, ਤੁਸੀਂ ਕਿੰਨੇ ਚੰਗੇ ਹੋ, ਪਹਿਲਾਂ ਤੁਸੀਂ ਕੁੱਤਿਆਂ ਲਈ ਦੁੱਧ ਤੇ ਬ੍ਰੈਡ ਲੈ ਕੇ ਆਉਂਦੇ ਸੀ, ਹੁਣ ਤੁਹਾਨੂੰ ਪਤਾ ਵੀ ਮੈਂ ਵੀ ਇੱਥੇ ਹੁੰਨਾ, ਤੁਸੀਂ ਪਰੌਂਠੇ ਲੈ ਕੇ ਆਏ। ਉਹ ਉੱਥੋਂ ਗੱਲਾਂ ਬਾਤਾਂ ਕਰਦੇ ਐ ਤੇ ਹੁਣ ਇਹ ਸਿਲਸਿਲਾ ਹਰ ਰੋਜ਼ ਦਾ ਹੋ ਗਿਆ ਸੀ। ਰੇਖਾ ਜਦੋਂ ਵੀ ਪਾਰਕ ਦੇ ਵਿੱਚ ਆਉਂਦੀ, ਕਦੇ ਕੁਝ ਕਦੇ ਕੁਝ ਉਹ ਰੋਹਨ ਲਈ ਲੈ ਕੇ ਆਉਂਦੀ। 3-4 ਦਿਨ ਜਦੋਂ ਲੰਘ ਜਾਂਦੇ ਹਨ ਤਾਂ ਰੇਖਾ ਰੋਹਨ ਨੂੰ ਪੁੱਛਦੀ ਹੈ ਕਿ ਰੋਹਨ, ਤੁਸੀਂ ਨੌਜਵਾਨ ਹੋ, ਹੱਟੇ ਕੱਟੇ ਹੋ, ਫਿਰ ਵੀ ਤੁਸੀਂ ਖਾਣ ਲਈ ਮੰਗਦੇ ਹੋ। ਤੁਸੀਂ ਮਾਈਂਡ ਨਾ ਕਰਿਓ, ਮੈਨੂੰ ਕੋਈ ਇਤਰਾਜ਼ ਨਹੀਂ, ਵੈਸੇ ਵੀ ਜੇ ਮੈਂ ਤੁਹਾਨੂੰ ਕੁਝ ਖਾਣ ਨੂੰ ਲਿਆ ਦਿੰਦੀ ਹਾਂ, ਪਰ ਤੁਸੀਂ ਇਸ ਤਰ੍ਹਾਂ ਕਿਉਂ, ਤੁਸੀਂ ਕੋਈ ਕੰਮ ਨਹੀਂ ਕਰਦੇ? ਤੁਸੀਂ ਕਿੱਥੋਂ ਆਏ ਹੋ? ਤੁਹਾਡਾ ਪਰਿਵਾਰ ਕਿੱਥੇ ਹੈ? ਤੁਸੀਂ ਇੱਥੇ ਕਿਉਂ ਹੁੰਦੇ ਹੋ? ਤਾਂ ਜਿਹੜਾ ਰੋਹਨ ਹੈ ਉਹ ਆਪਣੀ ਦਰਦ ਭਰੀ ਕਹਾਣੀ ਰੇਖਾ ਨੂੰ ਦੱਸਦਾ ਹੈ। ਉਹਨੂੰ ਕਹਿੰਦਾ ਹੈ, ਮੇਮ ਸਾਹਿਬ, ਮੈਂ ਇੱਥੋਂ ਦਾ ਨਹੀਂ ਹਾਂ, ਮੈਂ ਯੂਪੀ ਦਾ ਰਹਿਣ ਵਾਲਾ ਹਾਂ। ਮੇਰੇ ਘਰ ਦੇ ਵਿੱਚ ਮੇਰੇ ਮਾਤਾ ਪਿਤਾ ਤੇ ਮੇਰੀ ਛੋਟੀ ਭੈਣ ਸੀ। ਮੇਰੇ ਪਿਤਾ ਜੀ ਦੀ ਮੇਰੇ ਤਾਇਆਂ ਨੇ ਚਾਚਿਆਂ ਨਾਲ ਲੜਾਈ ਚੱਲਦੀ ਸੀ ਜ਼ਮੀਨ ਦੀ। ਉਹ ਸਾਡੀ ਜ਼ਮੀਨ ਦੱਬ ਕੇ ਬੈਠੇ ਸੀ, ਜਿਸ ਕਰਕੇ ਮੇਰੇ ਪਿਤਾ ਜੀ ਨੇ ਕੇਸ ਕੀਤਾ ਹੋਇਆ ਸੀ।
ਉਹ ਜ਼ਮੀਨ ਸਾਡੇ ਹੱਕ ਵਿੱਚ ਹੋਣ ਹੀ ਵਾਲੀ ਸੀ ਕਿ ਮੇਰੇ ਚਾਚੇ ਤਾਇਆਂ ਨੇ ਰਲ ਕੇ ਮੇਰੇ ਪਾਪਾ ਦਾ ਕਤਲ ਕਰ ਦਿੱਤਾ। ਜਦੋਂ ਮੇਰੀ ਮੰਮੀ ਤੇ ਮੇਰੀ ਭੈਣ ਲੜਾਈ ਦੇ ਵਿੱਚ ਗਈਆਂ, ਹਟਾਉਣ ਗਈਆਂ, ਤਾਂ ਉਹਨਾਂ ਨੇ ਉਹਨਾਂ ਦੇ ਵੀ ਸੱਟਾਂ ਮਾਰੀਆਂ ਤੇ ਮੇਰੀ ਮਾਂ ਦੀ ਤੇ ਮੇਰੀ ਭੈਣ ਦੀ ਹਸਪਤਾਲ ਦੇ ਵਿੱਚ ਜਾ ਕੇ ਮੌਤ ਹੋ ਗਈ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਮੈਂ ਬਾਹਰ ਕੰਮ 'ਤੇ ਗਿਆ ਹੋਇਆ ਸੀ। 3-4 ਦਿਨਾਂ ਬਾਅਦ ਆਇਆ। ਜਦੋਂ ਮੈਨੂੰ ਸੁਨੇਹਾ ਪਹੁੰਚਿਆ ਬਈ ਤੇਰਾ ਪਰਿਵਾਰ ਉੱਜੜ ਗਿਆ, ਤਾਂ ਮੈਂ ਇੱਕਦਮ ਸਦਮੇ ਵਿੱਚ ਚਲਿਆ ਗਿਆ। ਮੈਂ ਆਪਣੇ ਤਿੰਨਾਂ ਪਰਿਵਾਰਕ ਮੈਂਬਰਾਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ, ਉਹਨਾਂ ਨੂੰ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ, ਪਰ ਮੇਰਾ ਉਸ ਘਰ ਦੇ ਵਿੱਚ ਜੀਅ ਨਹੀਂ ਲੱਗਦਾ ਸੀ। ਮੇਰੇ ਚਾਚੇ ਤਾਏ ਮੈਨੂੰ ਇਹ ਧਮਕੀਆਂ ਦਿੰਦੇ ਸੀ ਵੀ ਜੇ ਤੂੰ ਅੱਗੇ ਇਹ ਕੇਸ ਚਲਾਵੇਂਗਾ ਤਾਂ ਤੈਨੂੰ ਵੀ ਅਸੀਂ ਮਾਰ ਦੇਵਾਂਗੇ। ਉਹਨਾਂ ਨੇ ਮੈਨੂੰ ਡਰਾ ਧਮਕਾ ਕੇ ਉੱਥੋਂ ਨਿਕਲਣ ਲਈ ਮਜਬੂਰ ਕਰ ਦਿੱਤਾ। ਮੈਂ ਵੀ ਨਹੀਂ ਚਾਹੁੰਦਾ ਸੀ ਕਿ ਮੈਂ ਆਪਣੀ ਜਾਨ ਗਵਾਵਾਂ, ਭਾਵੇਂ ਕਿ ਪਰਿਵਾਰਕ ਮੈਂਬਰਾਂ ਬਿਨਾਂ ਰਹਿਣਾ ਮੈਨੂੰ ਬਹੁਤ ਔਖਾ। ਮੈਂ ਆਪਣੇ ਪਰਿਵਾਰਕ ਮੈਂਬਰਾਂ ਬਿਨਾਂ ਬਸ ਜੀ ਰਿਹਾ ਹਾਂ, ਪਰ ਹੁਣ ਮੈਂ ਟੁੱਟ ਚੁੱਕਿਆ। ਇੱਥੇ ਮੈਂ ਬਹੁਤ ਸਾਰੀਆਂ ਥਾਵਾਂ 'ਤੇ ਜਾਂਦਾ, ਰੋਜ਼ ਕੰਮ ਲੱਭਦਾ, ਪਰ ਮੈਨੂੰ ਕੋਈ ਵੀ ਕੰਮ ਨਹੀਂ ਦਿੰਦਾ। ਮੈਂ ਚਾਹੁੰਦਾ ਸੀ ਕਿ ਮੈਂ ਕੋਈ ਵਧੀਆ ਕੰਮ ਕਰਾਂ। ਮੈਂ ਮਿਹਨਤੀ ਹਾਂ ਅਤੇ 12 ਪੜ੍ਹਿਆ ਵੀ ਹੋਇਆ, ਪਰ ਮੈਨੂੰ ਕਿਤੇ ਕੰਮ ਨਹੀਂ ਮਿਲ ਰਿਹਾ। ਉਹਦੀ ਇਹ ਗੱਲ ਸੁਣ ਕੇ ਰੇਖਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਅਤੇ ਰੇਖਾ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਸੀਂ ਹੌਸਲਾ ਨਾ ਛੱਡੋ, ਤੁਹਾਡੇ ਕੰਮ ਦਾ ਬੰਦੋਬਸਤ ਮੈਂ ਕਰ ਦੇਵਾਂਗੀ। ਅਗਲੇ ਦਿਨ ਰੇਖਾ ਇੱਕ ਵਿਜ਼ਿਟਿੰਗ ਕਾਰਡ ਦਿੰਦੀ ਹੈ ਅਤੇ ਉਹਨੂੰ ਕਹਿੰਦੀ ਹੈ ਕਿ ਇਸ ਕੰਪਨੀ ਦੇ ਵਿੱਚ ਚਲਿਆ ਜਾਈਂ, ਇਸ ਕੰਪਨੀ ਦੇ ਵਿੱਚ ਜਾ ਕੇ ਤੁਸੀਂ ਮੇਰਾ ਨਾਮ ਲੈ ਦਿਓ, ਤੁਹਾਨੂੰ ਕੰਮ ਮਿਲ ਜਾਊਗਾ। ਅਗਲੇ ਦਿਨ ਰੋਹਨ ਉਸ ਕੰਪਨੀ ਦੇ ਵਿੱਚ ਚਲਿਆ ਜਾਂਦਾ। ਕੰਪਨੀ ਦੇ ਵਿੱਚ ਜਾ ਕੇ ਉਹ ਉੱਥੋਂ ਦੇ ਪੀਅਨ ਨੂੰ ਮਿਲਦਾ ਅਤੇ ਉਹਨੂੰ ਕਹਿੰਦਾ ਕਿ ਮੈਂ ਸਾਹਿਬ ਨੂੰ ਮਿਲਣਾ। ਪਹਿਲਾਂ ਤਾਂ ਪੀਅਨ ਰੋਹਨ ਵੱਲ ਵੇਖਦਾ। ਰੋਹਨ ਦੀ ਜੋ ਹਾਲਤ ਸੀ, ਉਹ ਬਹੁਤ ਹੀ ਤਰਸਯੋਗ ਸੀ। ਪੀਅਨ ਕਹਿੰਦਾ, ਤੂੰ ਇੱਥੇ ਹੀ ਰੁਕ। ਪਹਿਲਾਂ ਉਹ ਬੌਸ ਕੋਲ ਜਾਂਦਾ ਅਤੇ ਅੰਦਰ ਜਾ ਕੇ ਦੱਸਦਾ ਹੈ ਕਿ ਇੱਕ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਇੱਕ ਮੁੰਡਾ ਆਇਆ, ਨੌਜਵਾਨ ਮੁੰਡਾ, ਸੋਹਣਾ ਵੀ ਹੈ, ਪਰ ਉਹਦੀ ਹਾਲਤ ਬਹੁਤ ਖਰਾਬ ਲੱਗਦੀ ਹੈ, ਤੁਹਾਨੂੰ ਮਿਲਣਾ ਚਾਹੁੰਦਾ ਹੈ। ਉਹ ਕੰਪਨੀ ਦਾ ਜਿਹੜਾ ਬੌਸ ਹੁੰਦਾ, ਉਹ ਸੋਚਣ ਲੱਗਦਾ ਵੀ ਉਹ ਕੌਣ ਹੋ ਸਕਦਾ, ਇਸ ਤਰ੍ਹਾਂ ਮੈਨੂੰ ਮਿਲਣ ਆਇਆ। ਬੌਸ ਪੀਅਨ ਨੂੰ ਕਹਿੰਦਾ ਹੈ ਕਿ ਅੰਦਰ ਭੇਜ ਦੇ, ਅਤੇ ਰੋਹਨ ਉਹ ਵਿਜ਼ਿਟਿੰਗ ਕਾਰਡ ਲੈ ਕੇ ਅੰਦਰ ਜਾਂਦਾ, ਜਾ ਕੇ ਉਹਨਾਂ ਨੂੰ ਕਹਿੰਦਾ ਕਿ ਆਹ ਤੁਹਾਡਾ ਵਿਜ਼ਿਟਿੰਗ ਕਾਰਡ ਹੈ, ਮੈਨੂੰ ਕਿਸੇ ਨੇ ਭੇਜਿਆ ਹੈ, ਮੈਨੂੰ ਕੰਮ ਦੀ ਲੋੜ ਹੈ।
ਬੌਸ ਉਹਦੀ ਹਾਲਤ ਵੇਖਦਾ ਤੇ ਉਹਨੂੰ ਕਹਿੰਦਾ, ਤੁਸੀਂ ਕਿੰਨਾ ਪੜ੍ਹੇ ਹੋ? ਰੋਹਨ ਦੱਸਦਾ ਕਿ ਮੈਂ ਪਲੱਸ 2 ਕੀਤੀ, ਇੰਨੇ ਪਰਸੈਂਟ ਮੇਰੇ ਮਾਰਕਸ ਨੇ। ਬੌਸ ਕਹਿੰਦੇ ਵੀ ਤੁਸੀਂ ਪਹਿਲਾਂ ਕਿਤੇ ਕੰਮ ਕੀਤਾ? ਰੋਹਨ ਦੱਸਦਾ ਕਿ ਨਹੀਂ, ਕਿਤੇ ਕੰਮ ਨਹੀਂ ਕੀਤਾ। ਉਹ ਆਪਣੀ ਹਾਲਤ ਬਾਰੇ ਬੌਸ ਨੂੰ ਵੀ ਦੱਸਦਾ ਕਿ ਇਸ ਤਰ੍ਹਾਂ ਮੇਰੇ ਨਾਲ ਮੇਰੇ ਚਾਚੇ ਤਾਇਆਂ ਨੇ ਧੋਖਾ ਕੀਤਾ, ਮੈਨੂੰ ਕੰਮ ਦੀ ਲੋੜ ਆ, ਪਲੀਜ਼ ਮੈਨੂੰ ਘੱਟ ਤਨਖਾਹ 'ਤੇ ਰੱਖ ਲਓ। ਉਸ ਕੰਪਨੀ ਦਾ ਬੌਸ ਕਹਿਣ ਲੱਗਿਆ ਬਈ ਮੈਨੂੰ ਅਕਾਊਂਟੈਂਟ ਦੀ ਲੋੜ ਹੈ, ਤੁਸੀਂ ਕੰਮ ਕਰੋ, ਮੈਂ ਤੁਹਾਨੂੰ ਗਾਈਡ ਕਰੂੰਗਾ। ਜੇ ਤੁਹਾਡਾ ਕੰਮ ਵਧੀਆ ਰਿਹਾ ਤਾਂ ਮੈਂ ਤੁਹਾਨੂੰ ਰੱਖ ਲੈਣਾ, ਤੁਸੀਂ ਪਹਿਲਾਂ ਕੰਮ ਕਰਕੇ ਵੇਖੋ। ਬੌਸ ਨੂੰ ਮਿਲਣ ਤੋਂ ਬਾਅਦ ਰੋਹਨ ਪਾਰਕ ਵਿੱਚ ਆਉਂਦਾ। ਰੇਖਾ ਮੈਡਮ ਅਜੇ ਤੱਕ ਆਏ ਨਹੀਂ ਸੀ। ਉਹ ਉੱਥੇ ਬੈਠਾ ਇੰਤਜ਼ਾਰ ਕਰਦਾ। ਕੁਝ ਦੇਰ ਬਾਅਦ ਰੇਖਾ ਆ ਜਾਂਦੀ ਹੈ ਤੇ ਰੋਹਨ ਉਹਨੂੰ ਵੇਖ ਕੇ ਮੁਸਕਰਾਉਂਦਾ, ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਰੇਖਾ ਅੱਜ ਉਹਦੇ ਲਈ ਕੁਝ ਮਿੱਠਾ ਲੈ ਕੇ ਆਈ ਸੀ। ਰੋਹਨ ਉਹਨੂੰ ਧੰਨਵਾਦ ਕਰਦਾ ਕਿ ਮੇਮ ਸਾਹਿਬ, ਤੁਹਾਡਾ ਧੰਨਵਾਦ, ਤੁਹਾਡੇ ਕਰਕੇ ਅੱਜ ਮੈਨੂੰ ਨੌਕਰੀ ਮਿਲ ਗਈ ਹੈ। ਮੈਂ ਕੰਪਨੀ ਵਿੱਚ ਜਾ ਆਇਆ ਤੇ ਮੈਨੂੰ ਉਹਨਾਂ ਨੇ ਬੁਲਾਇਆ ਹੈ। ਰੇਖਾ ਉਹਨੂੰ ਕਹਿੰਦੀ ਹੈ ਕਿ ਠੀਕ ਹੈ, ਹੁਣ ਤੂੰ ਆਪਣੇ ਕੰਮ 'ਤੇ ਫੋਕਸ ਕਰ, ਕੰਮ 'ਤੇ ਜਾਇਆ ਕਰ, ਆਪਣੀ ਡਿਊਟੀ ਨੂੰ ਤਨਦੇਹੀ ਨਾਲ ਕਰ। ਕੁਝ ਪੈਸੇ ਉਹ ਰੋਹਨ ਨੂੰ ਦਿੰਦੀ ਹੈ ਤੇ ਰੋਹਨ ਕਹਿੰਦਾ ਹੈ ਵੀ ਇਹ ਪੈਸੇ ਕਿਉਂ? ਰੇਖਾ ਕਹਿੰਦੀ, ਤੂੰ ਰਹਿੰਦਾ ਕਿੱਥੇ ਹੈ? ਰੋਹਨ ਕਹਿੰਦਾ, ਫਿਲਹਾਲ ਤਾਂ ਮੈਂ ਇੱਥੇ ਹੀ ਰਹਿੰਦਾ, ਪਾਰਕ ਦੇ ਵਿੱਚ ਰਾਤ ਕੱਟਦਾ। ਰੇਖਾ ਕਹਿੰਦੀ, ਨਹੀਂ, ਤੂੰ ਇੱਕ ਕਮਰਾ ਲੈ ਲੈ ਤੇ ਦੋ ਚਾਰ ਵਧੀਆ ਸੂਟ ਵੀ ਲੈ ਲੈ, ਉਸ ਤੋਂ ਬਾਅਦ ਤੂੰ ਕੰਮ 'ਤੇ ਜਾਇਆ ਕਰੇਂਗਾ, ਇਸ ਹਾਲਤ ਵਿੱਚ ਥੋੜ੍ਹੀ ਜਾਏਂਗਾ। ਰੋਹਨ ਕਹਿੰਦਾ, ਮੇਮ ਸਾਹਿਬ, ਤੁਸੀਂ ਮੇਰੇ ਲਈ ਇੰਨਾ ਕੀਤਾ, ਹੁਣ ਹੋਰ? ਰੇਖਾ ਕਹਿੰਦੀ, ਚੁੱਪਚਾਪ ਬਸ ਆਹ ਪੈਸੇ ਫੜ ਲੈ, ਕੋਈ ਗੱਲ ਨਹੀਂ, ਜਦੋਂ ਤੂੰ ਕੰਮ 'ਤੇ ਲੱਗ ਗਿਆ, ਤੈਨੂੰ ਤਨਖਾਹ ਮਿਲ ਗਈ, ਉਦੋਂ ਮੇਰੇ ਵਾਪਸ ਕਰ ਦੇਈਂ, ਮੈਂ ਕਿਹੜਾ ਤੈਨੂੰ ਫਰੀ 'ਚ ਦਿੱਤੇ ਐ। ਜਦੋਂ ਰੇਖਾ ਇਸ ਤਰ੍ਹਾਂ ਹੱਸ ਕੇ ਕਹਿੰਦੀ ਹੈ ਤਾਂ ਉਹ ਪੈਸੇ ਲੈ ਲੈਂਦਾ। ਪੈਸੇ ਲੈ ਕੇ ਰੋਹਨ ਵਧੀਆ ਦੋ ਸੂਟ ਖਰੀਦ ਲੈਂਦਾ ਤੇ ਇੱਕ ਕਮਰਾ ਕਿਰਾਏ 'ਤੇ ਵੀ ਲੈ ਲੈਂਦਾ। ਉਹ ਆਪਣੀ ਜ਼ਿੰਦਗੀ ਸ਼ੁਰੂ ਕਰ ਲੈਂਦਾ ਤੇ ਆਪਣੀ ਜੌਬ 'ਤੇ ਜਾਣਾ ਸ਼ੁਰੂ ਕਰ ਦਿੰਦਾ। ਪੂਰਾ ਇੱਕ ਹਫ਼ਤਾ ਹੋ ਗਿਆ ਸੀ ਰੋਹਨ ਨੂੰ ਜੌਬ 'ਤੇ ਜਾਂਦੇ ਨੂੰ। ਉਹ ਸ਼ਾਮ ਨੂੰ ਲੇਟ ਵਾਪਸ ਆਉਂਦਾ ਸੀ, ਇਸ ਕਰਕੇ ਉਹਦੇ ਤੋਂ ਪਾਰਕ ਦੇ ਵਿੱਚ ਨਹੀਂ ਜਾਇਆ ਗਿਆ। ਇੱਧਰ ਰੇਖਾ ਦਾ ਰੂਟੀਨ ਦਾ ਕੰਮ ਸੀ ਪਾਰਕ ਦੇ ਵਿੱਚ ਆਉਣਾ। ਉਹ ਹਰ ਰੋਜ਼ ਰੋਹਨ ਦਾ ਇੰਤਜ਼ਾਰ ਕਰਦੀ ਤੇ ਰੇਖਾ ਨੂੰ ਇਹ ਲੱਗਦਾ ਹੈ ਕਿ ਰੋਹਨ ਸ਼ਾਇਦ ਹੁਣ ਨਹੀਂ ਆਊਗਾ, ਪੈਸੇ ਲੈ ਕੇ ਚਲਿਆ ਗਿਆ ਮਤਲਬ ਕੱਢ ਕੇ। ਇੱਕ ਹਫ਼ਤੇ ਬਾਅਦ ਰੇਖਾ ਜਦੋਂ ਪਾਰਕ ਦੇ ਵਿੱਚ ਆਉਂਦੀ ਹੈ ਤਾਂ ਰੋਹਨ ਪਾਰਕ ਦੇ ਵਿੱਚ ਪਹਿਲਾਂ ਤੋਂ ਹੀ ਬੈਠਾ ਹੁੰਦਾ। ਉਹਦੇ ਹੱਥ ਦੇ ਵਿੱਚ ਕੋਈ ਚੀਜ਼ ਹੁੰਦੀ ਹੈ ਲਿਫਾਫੇ ਦੇ ਵਿੱਚ। ਉਹ ਜਦੋਂ ਰੇਖਾ ਨੂੰ ਵੇਖਦਾ, ਖੜ੍ਹਾ ਹੋ ਕੇ ਰੇਖਾ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ। ਰੇਖਾ ਰੋਹਨ ਵੱਲ ਵੇਖ ਕੇ ਹੱਕੀ ਬੱਕੀ ਰਹਿ ਜਾਂਦੀ ਹੈ ਕਿ ਇਹ ਉਹੀ ਰੋਹਨ ਹੈ, ਕਿਉਂਕਿ ਰੋਹਨ ਦੇ ਵਧੀਆ ਸੋਹਣੀ ਪੈਂਟ ਸ਼ਰਟ ਪਾਈ ਹੋਈ ਸੀ, ਵਧੀਆ ਸੋਹਣਾ ਲੱਗ ਰਿਹਾ ਸੀ। ਉਹਦੇ ਹੱਥ ਦੇ ਵਿੱਚ ਇੱਕ ਲਿਫਾਫਾ ਫੜਿਆ ਹੋਇਆ ਸੀ। ਉਹ ਰੇਖਾ ਵੱਲ ਕਰਦਾ ਹੈ। ਰੇਖਾ ਲਿਫਾਫਾ ਫੜਦੀ ਹੈ ਤੇ ਉਸ ਲਿਫਾਫੇ ਦੇ ਵਿੱਚ ਮਿਠਾਈ ਹੁੰਦੀ ਹੈ। ਰੋਹਨ ਕਹਿੰਦਾ ਕਿ ਮੈਡਮ, ਤੁਹਾਡਾ ਧੰਨਵਾਦ ਮੈਨੂੰ ਇੱਕ ਨਵੀਂ ਜ਼ਿੰਦਗੀ ਦੇਣ ਲਈ। ਰੇਖਾ ਕਹਿੰਦੀ, ਧੰਨਵਾਦ ਦੀ ਲੋੜ ਨਹੀਂ। ਉਹਨੂੰ ਕਹਿੰਦੀ ਹੈ ਕਿ ਮੈਨੂੰ ਤਾਂ ਲੱਗਿਆ ਸੀ ਵੀ ਸ਼ਾਇਦ ਤੂੰ ਨਹੀਂ ਆਏਗਾ ਹੁਣ। ਰੋਹਨ ਕਹਿੰਦਾ, ਨਹੀਂ ਸੌਰੀ, ਮੈਨੂੰ ਕੰਮ ਜੁਆਇਨ ਕੀਤਿਆਂ ਥੋੜ੍ਹੇ ਦਿਨ ਹੋਏ ਸੀ, ਮੈਂ ਉੱਥੇ ਜ਼ਿਆਦਾ ਲੇਟ ਹੋ ਜਾਂਦਾ ਸੀ। ਅੱਜ ਵੀ ਮੈਂ ਛੁੱਟੀ ਲੈ ਕੇ ਆਇਆ ਕਿ ਤੁਹਾਡਾ ਧੰਨਵਾਦ ਕਰਨਾ ਤਾਂ ਬਣਦਾ। ਨਾਲੇ ਮੈਂ ਤੁਹਾਨੂੰ ਦੱਸਾਂ ਕਿ ਕੰਮ ਦੀ ਮੈਨੂੰ ਜਾਂਚ ਆ ਗਈ ਹੈ। ਮੇਰਾ ਬੌਸ ਵੀ ਮੈਨੂੰ ਕਹਿੰਦਾ ਕਿ ਹੁਣ ਮੈਂ ਤੈਨੂੰ ਪੱਕਾ ਹੀ ਰੱਖ ਲੈਣਾ। ਤੁਸੀਂ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ, ਤੁਹਾਡਾ ਧੰਨਵਾਦ। ਰੇਖਾ ਕਹਿੰਦੀ, ਮੈਂ ਤੈਨੂੰ ਕਿੰਨੀ ਵਾਰ ਕਿਹਾ ਕਿ ਧੰਨਵਾਦ ਨਾ ਕਰਿਆ ਕਰ। ਰੇਖਾ ਕਹਿੰਦੀ, ਚੱਲ ਫਿਰ ਠੀਕ ਹੈ, ਸਭ ਕੁਝ ਹੋ ਗਿਆ, ਧੰਨਵਾਦ ਵੀ ਹੋ ਗਿਆ, ਹੁਣ ਤੂੰ ਮੈਨੂੰ ਆਪਣਾ ਕਮਰਾ ਨਹੀਂ ਦਿਖਾਵੇਂਗਾ? ਰੋਹਨ ਕਹਿੰਦਾ, ਕਿਉਂ ਨਹੀਂ, ਜ਼ਰੂਰ, ਚਲੋ ਮੈਡਮ ਜੀ। ਰੇਖਾ ਉਹਦੇ ਨਾਲ ਆ ਜਾਂਦੀ ਹੈ। ਰੇਖਾ ਜਦੋਂ ਘਰ ਦੇ ਵਿੱਚ ਜਾ ਕੇ ਵੇਖਦੀ ਹੈ, ਰੋਹਨ ਨੇ ਆਪਣਾ ਕਮਰਾ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੁੰਦਾ ਹੈ। ਹਰ ਇੱਕ ਚੀਜ਼ ਜਗ੍ਹਾ 'ਤੇ ਹੁੰਦੀ ਹੈ, ਪੂਰਾ ਸਾਫ਼ ਸੁਥਰਾ ਹੁੰਦਾ ਹੈ। ਇਹ ਵੇਖ ਕੇ ਰੇਖਾ ਹੈਰਾਨ ਰਹਿ ਜਾਂਦੀ ਹੈ। ਉਹ ਰੋਹਨ ਨੂੰ ਕਹਿੰਦੀ ਹੈ ਕਿ ਰੋਹਨ, ਤੂੰ ਇੱਕ ਬਹੁਤ ਵਧੀਆ ਇਨਸਾਨ ਹੈ। ਰੋਹਨ ਕਹਿੰਦਾ, ਇਹ ਸਭ ਕੁਝ ਤੁਹਾਡੀ ਵਜ੍ਹਾ ਨਾਲ ਹੀ ਹੋਇਆ ਹੈ। ਫਿਰ ਰੇਖਾ ਨੇ ਕਿਹਾ, ਰੋਹਨ, ਹੁਣ ਮੈਂ ਚੱਲਦੀ ਹਾਂ, ਮੈਂ ਲੇਟ ਹੋ ਰਹੀ ਹਾਂ। ਰੇਖਾ ਵਾਪਸ ਘਰ ਆ ਜਾਂਦੀ ਹੈ। ਰੇਖਾ ਦੇ ਘਰ ਵਾਲਾ ਘਰ ਆ ਚੁੱਕਿਆ ਸੀ। ਉਹ ਰੇਖਾ ਨੂੰ ਕਹਿੰਦਾ ਹੈ ਕਿ ਤੂੰ ਕਿੱਥੇ ਗਈ ਸੀ? ਰੇਖਾ ਕਹਿੰਦੀ ਕਿ ਮੈਂ ਪਾਰਕ ਗਈ ਸੀ। ਉਹ ਕਹਿਣ ਲੱਗਾ, ਪਾਰਕ ਤਾਂ ਤੂੰ ਪਹਿਲਾਂ ਵੀ ਜਾਂਦੀ ਐ, ਪਰ ਅੱਜ ਤੂੰ ਬਹੁਤ ਹੀ ਲੇਟ ਹੋ ਗਈ। ਮੈਂ ਤੈਨੂੰ ਪਾਰਕ ਦੇ ਵਿੱਚ ਵੇਖ ਕੇ ਆਇਆ ਸੀ, ਉੱਥੇ ਤਾਂ ਤੂੰ ਹੈ ਹੀ ਨਹੀਂ ਸੀ। ਤਾਂ ਉਹ ਦੱਸਣ ਲੱਗਦੀ ਹੈ ਕਿ ਮੈਂ ਕਿਸੇ ਨੂੰ ਮਿਲਣ ਗਈ ਸੀ, ਆਪਣੀ ਸਹੇਲੀ ਨੂੰ ਮਿਲਣ ਗਈ ਸੀ। ਰੇਖਾ ਦਾ ਘਰ ਵਾਲਾ ਥੋੜ੍ਹਾ ਜਿਹਾ ਸ਼ੱਕ ਦੀ ਨਿਗਾਹ ਨਾਲ ਉਸ ਨੂੰ ਪੁੱਛਦਾ ਕਿ ਪੱਕਾ ਤੂੰ ਸਹੇਲੀ ਦੇ ਘਰ ਗਈ ਸੀ? ਰੇਖਾ ਕਹਿੰਦੀ ਹੈ ਕਿ ਹਾਂ, ਮੈਂ ਸਹੇਲੀ ਦੇ ਘਰ ਹੀ ਗਈ ਸੀ। ਇਹ ਗੱਲ ਕਹਿ ਕੇ ਉਹ ਰਸੋਈ ਦੇ ਵਿੱਚ ਚਲੀ ਜਾਂਦੀ ਹੈ। ਪਰ ਜੋ ਰੇਖਾ ਦੇ ਘਰ ਵਾਲਾ ਹੁੰਦਾ ਹੈ, ਉਹ ਸੋਚਾਂ ਦੇ ਵਿੱਚ ਪੈ ਜਾਂਦਾ ਹੈ। ਅਗਲੇ ਦਿਨ ਫੇਰ ਰੇਖਾ ਪਾਰਕ ਦੇ ਵਿੱਚ ਜਾਂਦੀ ਹੈ ਤੇ ਰੋਹਨ ਫੇਰ ਅਗਲੇ ਦਿਨ ਪਾਰਕ ਆਉਂਦਾ ਹੈ ਤੇ ਉਹ ਉੱਥੇ ਬੈਂਚ 'ਤੇ ਬੈਠ ਕੇ ਗੱਲਾਂ ਕਰਦੇ ਨੇ।
ਰੇਖਾ ਦਾ ਪਤੀ ਰੇਖਾ ਨੂੰ ਵੇਖਣ ਆਉਂਦਾ ਹੈ ਤੇ ਦੂਰੋਂ ਹੀ ਦੇਖ ਕੇ ਮੁੜ ਜਾਂਦਾ। ਉਹ ਵੇਖ ਲੈਂਦਾ ਹੈ ਕਿ ਰੇਖਾ ਕਿਸੇ ਮੁੰਡੇ ਦੇ ਨਾਲ ਗੱਲ ਕਰ ਰਹੀ ਹੈ। ਜਦੋਂ ਉਹ ਵਾਪਸ ਆਉਂਦੀ ਹੈ ਤਾਂ ਰੇਖਾ ਦਾ ਘਰ ਵਾਲਾ ਲੋਹਾ ਲਾਖਾ ਹੋਇਆ ਆਉਂਦਾ ਹੈ ਤੇ ਉਹਨੂੰ ਕਹਿੰਦਾ ਹੈ, ਅੱਛਾ, ਤੂੰ ਰੋਹਨ ਨੂੰ ਮਿਲਣ ਗਈ ਸੀ ਪਾਰਕ ਦੇ ਵਿੱਚ। ਰੇਖਾ ਕਹਿੰਦੀ ਕਿ ਤੁਸੀਂ ਰੋਹਨ ਨੂੰ ਜਾਣਦੇ ਹੋ? ਉਹ ਕਹਿੰਦਾ, ਬਿਲਕੁਲ ਜਾਣਦਾ ਹਾਂ। ਰੋਹਨ ਉਹੀ ਮੁੰਡਾ ਹੈ ਜਿਹੜਾ ਮੇਰੀ ਕੰਪਨੀ ਦੇ ਵਿੱਚ ਪਿਛਲੇ ਦਿਨੀਂ ਮੇਰੇ ਕੋਲ ਨੌਕਰੀ ਦੀ ਮੰਗ ਕਰਨ ਲਈ ਆਇਆ ਸੀ। ਮੈਂ ਵੀ ਹੈਰਾਨ ਸੀ ਵੀ ਕਿਹੜਾ ਇਹੋ ਜਿਹਾ ਇਨਸਾਨ ਹੈ ਜਿਹਨੇ ਮੇਰਾ ਵਿਜ਼ਿਟਿੰਗ ਕਾਰਡ ਰੋਹਨ ਨੂੰ ਦੇ ਦਿੱਤਾ, ਕਿਉਂਕਿ ਰੋਹਨ ਨੇ ਮੈਨੂੰ ਇਹ ਨਹੀਂ ਦੱਸਿਆ ਸੀ ਕਿ ਉਹਨੂੰ ਕਿਹਨੇ ਭੇਜਿਆ। ਤਾਂ ਫਿਰ ਉਹ ਕਹਿੰਦਾ ਕਿ ਰੇਖਾ, ਤੇਰਾ ਰੋਹਨ ਨਾਲ ਕੀ ਰਿਸ਼ਤਾ ਹੈ? ਰੇਖਾ ਕਹਿੰਦੀ, ਨਹੀਂ, ਮੇਰਾ ਕੋਈ ਰਿਸ਼ਤਾ ਨਹੀਂ ਉਸ ਦੇ ਨਾਲ, ਬਸ ਇਨਸਾਨੀਅਤ ਦੇ ਤੌਰ 'ਤੇ ਮੈਂ ਉਹਦੀ ਮਦਦ ਕੀਤੀ ਹੈ। ਉਸ ਦਾ ਘਰ ਵਾਲਾ ਕਹਿੰਦਾ ਵੀ ਨਹੀਂ, ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ। ਤਾਂ ਰੇਖਾ ਕਹਿੰਦੀ ਹੈ ਕਿ ਦੇਖੋ ਸੁਧੀਰ, ਅੱਜ ਤੱਕ ਮੈਂ ਤੁਹਾਨੂੰ ਕੁਝ ਨਹੀਂ ਕਿਹਾ ਸੀ, ਪਰ ਮੈਂ ਤੁਹਾਡੇ ਤੋਂ ਕੁਝ ਲੁਕਾਊਂਗੀ ਨਹੀਂ। ਅੱਜ ਤੋਂ 10 ਸਾਲ ਪਹਿਲਾਂ ਆਪਣਾ ਵਿਆਹ ਹੋਇਆ ਸੀ, ਜਦੋਂ ਮੈਂ 15 ਸਾਲ ਦੀ ਸੀ। 15 ਸਾਲ ਦੀ ਉਮਰ ਦੇ ਵਿੱਚ ਮੇਰਾ ਤੁਹਾਡੇ ਨਾਲ ਵਿਆਹ ਹੋਇਆ। ਤੁਹਾਡੀ ਉਮਰ ਉਦੋਂ 45 ਸਾਲ ਦੀ ਸੀ ਤੇ ਅੱਜ ਤੁਸੀਂ 55 ਸਾਲ ਦੇ ਹੋ ਚੁੱਕੇ ਹੋ। ਇਹਨਾਂ 10 ਸਾਲਾਂ ਦੇ ਵਿੱਚ ਆਪਣਾ ਜੋ ਪਤੀ ਪਤਨੀ ਵਾਲਾ ਪਿਆਰ ਹੋਣਾ ਚਾਹੀਦਾ, ਜੋ ਰਿਸ਼ਤਾ ਹੋਣਾ ਚਾਹੀਦਾ, ਉਹ ਨਹੀਂ। ਤੁਸੀਂ ਕੰਮ ਦੇ ਵਿੱਚ ਇੰਨਾ ਉਲਝੇ ਰਹਿੰਦੇ ਹੋ, ਉਹ ਮੈਨੂੰ ਪਿਆਰ ਸਤਿਕਾਰ ਨਹੀਂ ਦੇ ਸਕਦੇ ਜਿਹੜਾ ਕਿ ਚਾਹੀਦਾ ਹੈ। ਮੈਨੂੰ ਨਹੀਂ ਪਤਾ ਮੈਂ ਕਿਵੇਂ ਰੋਹਨ ਵੱਲ ਅਟਰੈਕਟ ਹੋਈ ਹਾਂ। ਮਨ ਹੀ ਮਨ ਮੈਂ ਉਹਨੂੰ ਪਸੰਦ ਕਰਨ ਲੱਗੀ ਹਾਂ। ਸਾਡੇ 'ਚ ਕੁਝ ਵੀ ਗਲਤ ਨਹੀਂ, ਪਰ ਮੈਂ ਤੁਹਾਡੇ ਤੋਂ ਕੁਝ ਵੀ ਲੁਕੋਵਾਂਗੀ ਨਹੀਂ। ਜਦੋਂ ਰੇਖਾ ਆਪਣੇ ਪਤੀ ਨਾਲ ਇਹ ਗੱਲ ਕਹਿੰਦੀ ਹੈ ਤਾਂ ਰੇਖਾ ਦੀ ਸੱਸ ਬਾਹਰ ਖੜ੍ਹੀ ਗੱਲ ਸੁਣ ਲੈਂਦੀ ਹੈ। ਉਹ ਆ ਕੇ ਬੋਲਣ ਲੱਗ ਜਾਂਦੀ ਹੈ। ਉਹ ਆਪਣੇ ਮੁੰਡੇ ਨੂੰ ਕਹਿੰਦੀ ਹੈ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੇਰੇ ਘਰ ਵਾਲੀ ਨੇ ਤੇਰੇ ਕੋਲੇ ਬੈਠੇ ਤੋਂ ਐਨੀ ਗੱਲ ਕਹਿਤੀ ਕਿ ਉਹ ਕਿਸੇ ਹੋਰ ਮੁੰਡੇ ਨੂੰ ਪਸੰਦ ਕਰਦੀ ਹੈ ਤੇ ਤੂੰ ਬੈਠਾ ਸੁਣ ਰਿਹਾ। ਇਹ ਚਰਿੱਤਰਹੀਣ ਔਰਤ ਸਾਡੀ ਇੱਜ਼ਤ ਨੂੰ ਦਾਗ ਲਾ ਰਹੀ ਹੈ। ਤਾਂ ਸੁਧੀਰ ਕਹਿੰਦਾ, ਮਾਂ, ਤੁਸੀਂ ਚੁੱਪ ਕਰੋ। ਪਹਿਲੀ ਗੱਲ ਤਾਂ ਤੁਹਾਨੂੰ ਪਤੀ ਪਤਨੀ ਦੀਆਂ ਗੱਲਾਂ ਨਹੀਂ ਸੁਣਨੀਆਂ ਚਾਹੀਦੀਆਂ। ਜੇ ਤੁਸੀਂ ਸੁਣ ਵੀ ਲਈਆਂ ਤਾਂ ਤੁਹਾਨੂੰ ਇਹ ਰਿਐਕਟ ਨਹੀਂ ਕਰਨਾ ਚਾਹੀਦਾ। ਮੈਂ ਵੇਖਣਾ ਰੇਖਾ ਮੇਰੀ ਪਤਨੀ ਹੈ, ਮੈਂ ਉਹਦੇ ਨਾਲ ਕਿੱਦਾਂ ਦਾ ਸਲੂਕ ਕਰਨਾ। ਰੇਖਾ ਦੀ ਸੱਸ ਉੱਥੋਂ ਬੁੜ-ਬੁੜ ਕਰਦੀ ਚਲੀ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਇਹਨੂੰ ਘਰ ਨਹੀਂ ਰੱਖਣਾ, ਇਹੋ ਜਿਹੀ ਔਰਤ ਨੂੰ ਮੈਂ ਨਹੀਂ ਰੱਖ ਸਕਦੀ। ਸੁਧੀਰ ਆਪਣੀ ਮਾਂ ਨੂੰ ਬਾਹਰ ਭੇਜ ਕੇ ਦਰਵਾਜ਼ਾ ਬੰਦ ਕਰਦਾ ਤੇ ਰੇਖਾ ਦੇ ਕੋਲ ਬੈਠ ਕੇ ਕਹਿੰਦਾ, ਰੇਖਾ, ਜੇ ਤੂੰ ਰੋਹਨ ਨੂੰ ਪਸੰਦ ਕਰਦੀ ਐ ਤਾਂ ਕੀ ਤੂੰ ਰੋਹਨ ਨਾਲ ਵਿਆਹ ਕਰਵਾਉਣ ਲਈ ਤਿਆਰ ਐ? ਇਹ ਗੱਲ ਸੁਣ ਕੇ ਰੇਖਾ ਹੈਰਾਨ ਹੋ ਜਾਂਦੀ ਹੈ ਤੇ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਤੁਸੀਂ ਇਹ ਕੀ ਕਹਿ ਰਹੇ ਹੋ? ਤਾਂ ਸੁਧੀਰ ਆਖਦਾ, ਰੇਖਾ, ਠੀਕ ਹੈ, ਆਪਣਾ ਵਿਆਹ ਹੋਇਆ, ਆਪਾਂ ਪਤੀ ਪਤਨੀ ਹਾਂ, ਪਰ ਇਸ ਗੱਲ ਨੂੰ ਮੈਂ ਚੰਗੀ ਤਰ੍ਹਾਂ ਸਮਝਦਾ ਹਾਂ, ਆਪਣੇ ਵਿੱਚ ਜੋ ਉਮਰ ਦਾ ਫਾਸਲਾ ਸੀ ਉਹਦੇ ਕਰਕੇ ਆਪਣੀਆਂ ਨਜ਼ਦੀਕੀਆਂ ਓਨੀਆਂ ਨਹੀਂ ਵੱਧ ਸਕੀਆਂ। ਸ਼ਾਇਦ ਮੈਂ ਤੈਨੂੰ ਉਹ ਪਤੀ ਵਾਲਾ ਪਿਆਰ ਨਹੀਂ ਦੇ ਸਕਿਆ ਜਿਹੜਾ ਕਿ ਤੈਨੂੰ ਚਾਹੀਦਾ ਸੀ, ਕਿਉਂਕਿ ਤੂੰ ਜਦੋਂ ਮੇਰੇ ਨਾਲ ਵਿਆਹ ਕੇ ਘਰ ਆਈ ਸੀ 15 ਸਾਲ ਦੀ ਸੀ, ਅੱਜ ਤੂੰ 25 ਸਾਲ ਦੀ। ਇਸ ਉਮਰ ਦੇ ਵਿੱਚ ਇੱਕ ਔਰਤ ਨੂੰ ਆਪਣੇ ਪਤੀ ਦੇ ਪਿਆਰ ਦੀ ਲੋੜ ਹੁੰਦੀ ਹੈ, ਪਰ ਮੈਂ ਤੈਨੂੰ ਓਨਾ ਪਿਆਰ ਨਹੀਂ ਦੇ ਸਕਦਾ। ਜੇ ਤੂੰ ਰੋਹਨ ਦੇ ਨਾਲ ਖੁਸ਼ ਰਹਿ ਸਕਦੀ ਐ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਤੇਰਾ ਰੋਹਨ ਦੇ ਨਾਲ ਵਿਆਹ ਕਰਵਾਉਣ ਲਈ ਤਿਆਰ ਹਾਂ, ਪਰ ਮੈਂ ਇਹ ਨਹੀਂ ਚਾਹੁੰਦਾ ਕਿ ਤੂੰ ਚੋਰੀ-ਚੋਰੀ ਉਹਨੂੰ ਜਾ ਕੇ ਮਿਲੇ, ਪਾਰਕ ਦੇ ਵਿੱਚ ਉਹਦੇ ਨਾਲ ਬੈਠੇ ਤੇ ਲੋਕ ਗੱਲਾਂ ਕਰਨ। ਠੀਕ ਹੈ, ਜਦੋਂ ਵਿਆਹ ਕਰਵਾਵੇਂਗੀ ਤਾਂ ਲੋਕ 2-4 ਦਿਨ ਗੱਲਾਂ ਕਰਨਗੇ। ਜੇ ਤੈਨੂੰ ਮੇਰੀ ਪਰਵਾਹ ਹੈ ਤਾਂ ਤੂੰ ਉਹਦੇ ਨਾਲ ਆਪਣੀ ਜ਼ਿੰਦਗੀ ਨਵੇਂ ਤਰੀਕੇ ਤੋਂ ਸ਼ੁਰੂ ਕਰਕੇ ਕਿਸੇ ਹੋਰ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾ, ਕਿਉਂਕਿ ਮੈਂ ਵੀ ਇਸ ਗੱਲ ਦਾ ਬੋਝ ਆਪਣੇ ਦਿਮਾਗ 'ਤੇ ਨਹੀਂ ਝੱਲ ਸਕਦਾ ਕਿ ਮੇਰੀ ਪਤਨੀ ਪਤੀ ਦੇ ਪਿਆਰ ਤੋਂ ਵਾਂਝੀ ਰਹੇ। ਮੈਂ ਪੂਰੀ ਜ਼ਿੰਦਗੀ ਤੈਨੂੰ ਘੁੱਟ ਕੇ ਜਿਉਣ ਲਈ ਮਜਬੂਰ ਨਹੀਂ ਕਰੂੰਗਾ। ਤਾਂ ਇਹ ਸੁਣ ਕੇ ਰੇਖਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹੈ ਅਤੇ ਉਹ ਕਹਿੰਦੀ ਹੈ ਕਿ ਮੰਮੀ ਪਾਪਾ ਨਹੀਂ ਮੰਨਣਗੇ। ਸੁਧੀਰ ਕਹਿੰਦਾ, ਤੇਰੇ ਮੰਮੀ ਪਾਪਾ ਨੂੰ ਮੈਂ ਆਪੇ ਮਨਾ ਲੂੰ, ਵੈਸੇ ਵੀ ਤੇਰੇ ਪਾਪਾ ਨੇ ਮੇਰੇ ਨਾਲ ਵਿਆਹ ਨਹੀਂ ਕੀਤਾ ਸੀ, ਸੌਦਾ ਕੀਤਾ ਸੀ। ਤੇਰੇ ਪਾਪਾ ਨੇ ਮੈਥੋਂ ਤੇਰੀ ਕੀਮਤ ਲਈ ਸੀ ਤੇ ਹੁਣ ਤੂੰ ਮੇਰੀ ਐਂ ਤੇ ਤੇਰੀ ਜ਼ਿੰਦਗੀ ਦਾ ਫੈਸਲਾ ਕਰਨਾ ਮੇਰੇ ਹੱਥ 'ਚ ਹੈ। ਰੇਖਾ ਜਦੋਂ ਇਹ ਗੱਲ ਸੁਣਦੀ ਹੈ ਤਾਂ ਉਹਨੂੰ ਇਸ ਗੱਲ ਦਾ ਦੁੱਖ ਹੁੰਦਾ ਹੈ। ਫਿਰ ਸੁਧੀਰ ਰੇਖਾ ਨੂੰ ਕਹਿੰਦਾ ਕਿ ਤੂੰ ਰੋਹਨ ਨੂੰ ਫੋਨ ਕਰ ਤੇ ਆਪਾਂ ਅੱਜ ਮਿਲਦੇ ਹਾਂ। ਰੇਖਾ ਰੋਹਨ ਨੂੰ ਫੋਨ ਕਰਦੀ ਹੈ ਕਿ ਅਸੀਂ ਤੇਰੇ ਘਰ ਆ ਰਹੇ ਹਾਂ। ਰੇਖਾ ਆਪਣੇ ਪਤੀ ਨੂੰ ਲੈ ਕੇ ਰੋਹਨ ਦੇ ਘਰ ਜਾਂਦੀ ਹੈ ਤੇ ਰੋਹਨ ਆਪਣੇ ਬੌਸ ਨੂੰ ਰੇਖਾ ਦੇ ਨਾਲ ਵੇਖ ਕੇ ਹੈਰਾਨ ਰਹਿ ਜਾਂਦਾ ਹੈ।
ਉਹਨੂੰ ਬੁਲਾਉਂਦਾ ਤੇ ਕਹਿੰਦਾ ਹੈ ਕਿ ਸਰ, ਤੁਸੀਂ ਇੱਥੇ? ਨਾਲੇ ਉਹ ਡਰ ਜਾਂਦਾ ਬਈ ਬੌਸ ਨੂੰ ਕੁਝ ਪਤਾ ਤਾਂ ਨਹੀਂ ਲੱਗ ਗਿਆ। ਤਾਂ ਰੇਖਾ ਰੋਹਨ ਨੂੰ ਕਹਿੰਦੀ ਕਿ ਤੈਨੂੰ ਡਰਨ ਦੀ ਲੋੜ ਨਹੀਂ ਹੈਗੀ। ਇਹ ਮੇਰੇ ਹਸਬੈਂਡ ਨੇ, ਇਹਨਾਂ ਦੀ ਕੰਪਨੀ ਦੇ ਵਿੱਚ ਨੌਕਰੀ ਲਈ ਮੈਂ ਇਸੇ ਕਰਕੇ ਭੇਜਿਆ ਸੀ। ਠੀਕ ਹੈ, ਮੈਂ ਆਪਣੀ ਪਹਿਚਾਣ ਨਹੀਂ ਦੱਸੀ ਸੀ, ਪਰ ਮੈਨੂੰ ਪਤਾ ਸੀ ਕਿ ਤੂੰ ਮਿਹਨਤੀ ਮੁੰਡਾ ਤੇ ਤੈਨੂੰ ਕੰਮ ਦੀ ਲੋੜ ਹੈ, ਅਸੀਂ ਤੈਨੂੰ ਕੰਮ ਦੇ ਸਕਦੇ ਹਾਂ। ਫਿਰ ਰੋਹਨ ਰੇਖਾ ਦੇ ਘਰ ਵਾਲੇ ਦਾ ਧੰਨਵਾਦ ਕਰਦਾ ਤੇ ਸੁਧੀਰ ਕਹਿੰਦਾ ਕਿ ਰੋਹਨ, ਮੈਂ ਤੇਰਾ ਬੌਸ ਹਾਂ, ਪਰ ਇੱਥੇ ਮੈਂ ਤੇਰਾ ਬੌਸ ਬਣ ਕੇ ਨਹੀਂ ਆਇਆ। ਤੂੰ ਮੈਨੂੰ ਇੱਕ ਗੱਲ ਦੱਸ, ਕੀ ਤੈਨੂੰ ਰੇਖਾ ਪਸੰਦ ਹੈ? ਰੋਹਨ ਕਹਿੰਦਾ ਕਿ ਸਾਹਿਬ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਸੁਧੀਰ ਕਹਿੰਦਾ, ਮੈਂ ਜੋ ਵੀ ਪੁੱਛ ਰਿਹਾ ਹਾਂ ਉਹਦਾ ਜਵਾਬ ਦੇ, ਕੀ ਤੈਨੂੰ ਰੇਖਾ ਪਸੰਦ ਆ? ਰੋਹਨ ਨੀਵੀਂ ਪਾ ਲੈਂਦਾ ਤੇ ਸੁਧੀਰ ਕਹਿੰਦਾ ਵੀ ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ। ਸੁਧੀਰ ਕਹਿੰਦਾ, ਰੋਹਨ, ਮੇਰੇ ਕੋਲ ਪੈਸਾ ਬਹੁਤ ਹੈ, ਹਰ ਇੱਕ ਸੁੱਖ ਸਹੂਲਤ ਹੈ, ਪਰ ਮੈਂ ਰੇਖਾ ਨੂੰ ਉਹ ਖੁਸ਼ੀ ਜਾਂ ਪਿਆਰ ਨਹੀਂ ਦੇ ਸਕਿਆ ਜਿਹੜਾ ਕਿ ਇਹਨੂੰ ਚਾਹੀਦਾ ਸੀ। ਜ਼ਿੰਦਗੀ 'ਚ ਇਕੱਲਾ ਪੈਸਾ ਤੇ ਸੁੱਖ ਸਹੂਲਤਾਂ ਹੀ ਕਾਫੀ ਨਹੀਂ ਹੁੰਦੀਆਂ, ਪਿਆਰ ਵੀ ਬਹੁਤ ਅਹਿਮੀਅਤ ਰੱਖਦਾ ਹੈ ਤੇ ਮੈਨੂੰ ਪਤਾ ਕਿ ਤੂੰ ਰੇਖਾ ਦਾ ਵਧੀਆ ਜੀਵਨ ਸਾਥੀ ਬਣ ਕੇ ਵਿਚਰ ਸਕਦਾ ਹੈ, ਉਹਨੂੰ ਵਧੀਆ ਇੱਜ਼ਤ ਮਾਣ ਤੇ ਪਿਆਰ ਦੇ ਸਕਦਾ ਹੈ, ਜਿਹੜਾ ਕਿ ਮੈਂ ਕਦੇ ਨਹੀਂ ਦੇ ਸਕਦਾ। ਮੈਂ ਚਾਹੁੰਦਾ ਕਿ ਤੂੰ ਰੇਖਾ ਦੇ ਨਾਲ ਵਿਆਹ ਕਰਵਾ ਲਵੇਂ, ਕਿਉਂਕਿ ਮੈਂ ਰੇਖਾ ਦੇ ਨਾਲ 10 ਸਾਲ ਗੁਜ਼ਾਰੇ ਹੈ ਤੇ ਇਹਨਾਂ 10 ਸਾਲਾਂ ਦੇ ਵਿੱਚ ਮੈਂ ਇਹਨੂੰ ਹਰ ਇੱਕ ਸੁੱਖ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਇਹਨੂੰ ਪਿਆਰ ਨਹੀਂ ਦੇ ਸਕਿਆ, ਨਾ ਹੀ ਅੱਗੇ ਜਾ ਕੇ ਦੇ ਸਕਾਂ। ਰੋਹਨ ਕਹਿੰਦਾ ਕਿ ਸਰ, ਮੈਂ ਤੁਹਾਡੇ ਤੋਂ ਨੌਕਰੀ ਲਈ ਹੈ, ਤੁਹਾਡਾ ਨਮਕ ਵੀ ਖਾਧਾ, ਮੈਂ ਤੁਹਾਡਾ ਘਰ ਬਰਬਾਦ ਕਰਨ ਨਹੀਂ ਆਇਆ। ਠੀਕ ਹੈ, ਇੱਕ ਦੂਜੇ ਨੂੰ ਪਸੰਦ ਕਰਨਾ, ਇੱਕ ਦੂਜੇ ਪ੍ਰਤੀ ਅਟਰੈਕਟਿਵ ਹੋਣਾ, ਇਹ ਵੱਖਰਾ ਮੈਟਰ ਹੈ, ਪਰ ਮੈਂ ਇਹ ਨਹੀਂ ਕਰ ਸਕਦਾ। ਸੁਧੀਰ ਕਹਿੰਦਾ ਵੀ ਇਹ ਮੈਂ ਤੈਨੂੰ ਕਹਿ ਰਿਹਾ ਹਾਂ, ਮੈਂ ਕਹਿ ਰਿਹਾ ਕਰਨ ਲਈ, ਤੇ ਰੋਹਨ ਚੁੱਪ ਕਰ ਜਾਂਦਾ। ਉਸ ਤੋਂ ਬਾਅਦ ਸੁਧੀਰ ਰੋਹਨ ਨੂੰ ਤੇ ਰੇਖਾ ਨੂੰ ਆਪਣੇ ਨਾਲ ਗੱਡੀ ਵਿੱਚ ਬਿਠਾਉਂਦਾ ਅਤੇ ਕੋਰਟ ਦੇ ਵਿੱਚ ਜਾ ਕੇ ਉਹ ਤਲਾਕ ਦੇ ਪੇਪਰ ਤਿਆਰ ਕਰਦਾ। ਉਹ ਆਪਣੀ ਅੱਧੀ ਪ੍ਰਾਪਰਟੀ ਰੇਖਾ ਦੇ ਨਾਮ 'ਤੇ ਕਰਦਾ ਅਤੇ ਕਹਿੰਦਾ ਕਿ ਮੈਂ ਆਪਣੇ ਹੋਸ਼ ਹਵਾਸ ਦੇ ਵਿੱਚ ਆਪਣੀ ਪ੍ਰਾਪਰਟੀ ਆਪਣੀ ਪਤਨੀ ਦੇ ਨਾਮ ਕਰਕੇ ਇਹਨੂੰ ਇਸ ਲਈ ਤਲਾਕ ਦੇ ਰਿਹਾ ਕਿ ਇਹ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰ ਸਕੇ।
ਕਿਉਂਕਿ ਸਾਡਾ ਏਜ ਦਾ ਜੋ ਗੈਪ ਹੈ, ਉਹਦੇ ਕਰਕੇ ਸਾਡਾ ਰਿਸ਼ਤਾ ਕਦੇ ਵਧੀਆ ਢੰਗ ਨਾਲ ਨਹੀਂ ਨਿਭ ਸਕਦਾ। ਮੈਂ ਆਪਣੀ ਪਤਨੀ ਦੀ ਦੂਜੀ ਸ਼ਾਦੀ ਕਰਵਾਉਣ ਲਈ ਤਲਾਕ ਦੇ ਰਿਹਾ ਹਾਂ। ਫਾਸਟ ਟਰੈਕ ਅਦਾਲਤ ਦੇ ਵਿੱਚ ਉਹਨਾਂ ਦਾ ਤਲਾਕ ਦਾ ਕੇਸ ਚੱਲਦਾ ਅਤੇ ਜੱਜ ਵੀ ਹੈਰਾਨ ਹੁੰਦਾ ਇਹੋ ਜਿਹੇ ਅਜੀਬ ਜਿਹੇ ਕੇਸ ਤੋਂ। ਉਹਨਾਂ ਦਾ ਤਲਾਕ ਹੋ ਜਾਂਦਾ ਅਤੇ ਫਿਰ ਸੁਧੀਰ ਆਪਣੇ ਹੱਥਾਂ ਦੇ ਨਾਲ ਆਪਣੀ ਘਰਵਾਲੀ ਦਾ ਵਿਆਹ ਰੋਹਨ ਦੇ ਨਾਲ ਕਰਵਾ ਦਿੰਦਾ। ਰੋਹਨ ਆਪਣੀ ਪਤਨੀ ਨੂੰ ਲੈ ਕੇ ਕਿਸੇ ਹੋਰ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾਂਦਾ, ਜਿੱਥੇ ਉਹ ਇੱਕ ਨਵੀਂ ਕੰਪਨੀ ਸ਼ੁਰੂ ਕਰਦੇ ਆ ਅਤੇ ਦੋਨੋਂ ਪਤੀ ਪਤਨੀ ਉਸ ਕੰਪਨੀ ਦੇ ਵਿੱਚ ਕੰਮ ਕਰਦੇ ਆ। ਭਾਵੇਂ ਕਿ ਸੁਧੀਰ ਦੀ ਮਾਂ ਨੂੰ ਇਹ ਗੱਲ ਨਹੀਂ ਪਸੰਦ ਆਈ ਸੀ, ਪਰ ਸੁਧੀਰ ਨੇ ਇਹ ਫੈਸਲਾ ਬਹੁਤ ਸੋਚ ਸਮਝ ਕੇ ਲਿਆ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਪਤਨੀ ਮੇਰੀਆਂ ਧੀਆਂ ਦੀ ਉਮਰ ਦੀ ਹੈ। ਕੱਲ੍ਹ ਨੂੰ ਕੋਈ ਗਲਤ ਰਿਸ਼ਤਾ ਬਣੇ, ਕੋਈ ਗਲਤ ਗੱਲ ਹੋਵੇ, ਉਸ ਤੋਂ ਪਹਿਲਾਂ ਹੀ ਮੈਨੂੰ ਆਪਣੀ ਪਤਨੀ ਨੂੰ ਇਸ ਰਿਸ਼ਤੇ ਤੋਂ ਆਜ਼ਾਦ ਕਰ ਦੇਣਾ ਚਾਹੀਦਾ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਇਹ ਵੱਖਰੀ ਜਿਹੀ ਕਹਾਣੀ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।